ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿੱਖਾਂ ਦੀ ਘਟਦੀ ਜਾ ਰਹੀ ਗਿਣਤੀ ਤੇ ਚਿੰਤਾ ਪ੍ਰਗਟਾਈ। ਉਹਨਾਂ ਕਿਹਾ ਕਿ ਹਰੇਕ ਸਿੱਖ ਪਰਿਵਾਰ ਨੂੰ ਘੱਟੋ-ਘੱਟ 3 ਬੱਚੇ ਪੈਦਾ ਕਰਨੇ ਚਾਹੀਦੇ ਨੇ। ਦਰਅਸਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਇਤਿਹਾਸਕ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਕਿ ਸਿੱਖਾਂ ਦੀ ਘਟਦੀ ਜਾ ਰਹੀ ਆਬਾਦੀ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਅੱਜਕੱਲ੍ਹ ਹਰ ਸਿੱਖ ਇੱਕ ਜਾਂ ਦੋ ਬੱਚੇ ਪੈਦਾ ਕਰਨ ਤੱਕ ਹੀ ਸੀਮਿਤ ਰਹਿ ਗਿਆ ਹੈ। ਇਸ ਦੇ ਨਾਲ ਹੀ ਜਥੇਦਾਰ ਦੇ ਵੱਲੋਂ ਇਹ ਵੀ ਅਪੀਲ ਕੀਤੀ ਗਈ ਕਿ ਸਿੱਖ ਪਰਿਵਾਰ ਆਪਣੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਲਈ ਬਚਪਨ ਤੋਂ ਹੀ ਉਹਨਾਂ ਨੂੰ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾਉਣ। ਦੱਸ ਦਈਏ ਕਿ ਪਿਛਲੇ ਸਾਲ ਦਮਦਮੀ ਟਕਸਾਲ ਤੇ ਸੰਤ ਸਮਾਜ ਦੇ ਮੁਖੀ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਇੱਕ ਜਨਤਕ ਮੀਟਿੰਗ ਦੇ ਵਿੱਚ ਸਿੱਖਾਂ ਨੂੰ ਆਪਣੇ ਬੱਚਿਆਂ ਦੀ ਗਿਣਤੀ ਵਧਾਉਣ ਦੇ ਲਈ ਕਿਹਾ ਸੀ। ਗਿਆਨੀ ਹਰਨਾਮ ਸਿੰਘ ਧੂਮਾ ਨੇ ਕਿਹਾ ਸੀ ਕਿ ਇੱਕ ਬੱਚੇ ਤੱਕ ਸੀਮਿਤ ਨਾ ਰਹੋ। ਇਸ ਵੇਲੇ ਅਸੀਂ ਸਿੱਖ ਸੂਬੇ ਦੀ ਆਬਾਦੀ ਦਾ 52% ਬਣਦੇ ਹਾਂ, ਜਦਕਿ ਬਾਕੀ ਪ੍ਰਵਾਸੀ ਨੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਘੱਟ ਗਿਣਤੀ ਬਣ ਜਾਵਾਂਗੇ। ਹਰ ਸਿੱਖ ਪਰਿਵਾਰ ਨੂੰ 5 ਬੱਚੇ ਪੈਦਾ ਕਰਨੇ ਚਾਹੀਦੇ ਨੇ। ਧੂਮਾ ਨੇ ਇਹ ਵੀ ਕਿਹਾ ਸੀ ਕਿ ਜੇ ਤੁਸੀਂ ਉਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ ਤਾਂ ਤੁਸੀਂ ਉਹਨਾਂ ਨੂੰ ਮੈਨੂੰ ਦੇ ਦਿਓ। ਇੱਕ ਬੱਚਾ ਘਰ ਦੇ ਵਿੱਚ ਰੱਖੋ, 4 ਮੈਨੂੰ ਦੇ ਦਿਓ। ਮੈਨੂੰ ਇਹਨਾਂ ਬੱਚਿਆਂ ਦੇ ਵਿੱਚ ਭਵਿੱਖ ਨਜ਼ਰ ਆਉਂਦਾ ਹੈ।
ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ, ਜਥੇਬੰਦੀ 'ਚ ਗੁਰੂ ਘਰ ਨਹੀਂ ਭੇਜਣਾ। ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ। ਇੱਕ ਤਾਂ ਇੱਕ ਇੱਕ ਬੱਚੇ ਤੱਕ ਸੀਮਤ ਨਾ ਰਹੋ। ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਦਾ, ਅੱਜ Punjab ਦੀ ਵਸੋਂ 50 52 52 ਅਸੀਂ ਹੈ, 50% ਬਾਹਰਲੇ ਆ ਗਏ। ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼। ਗਿਣਤੀ ਵਧਾਓ, ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਭੁਝੰਗੀ ਪੈਦਾ ਕਰੋ। ਨਹੀਂ ਤੁਹਾਡੇ ਤੋਂ ਸਾਂਭੇ ਜਾਣਗੇ, ਮੈਨੂੰ ਦੇ ਦਿਓ, ਮੈਂ ਟਕਸਾਲ 'ਚ ਰੱਖੂੰ,
ਬੋਲੇ ਸੋ ਨਿਹਾਲ।
ਮੈਂ ਪੜ੍ਹਾਊਂਗਾ ਵੀ, ਗੁਰਮਤਿ ਦੇ ਵਿਦਵਾਨ ਵੀ ਬਣਾਊਂ, ਦੁਨੀਆ ਭਰ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ, ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂੰਗਾ। ਐਵੇਂ ਨਾ ਡਰੀ ਜਾਓ, ਇੱਕ ਨਿਆਣਾ ਜਾਇਦਾਦ ਥੋੜ੍ਹੀ ਹੈ। ਉਹ ਸਾਡੇ ਬਜ਼ੁਰਗ ਸੱਤ ਸੱਤ ਸੀ, ਭੁੱਖੇ ਮਰੇ ਆ, ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ। ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ, ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ। ਕਿਉਂ ਸਰਪੰਚ ਸਾਹਿਬ, ਸਾਡੇ ਬਜ਼ੁਰਗ ਸੁੱਖ ਭੋਗਦੇ ਸੀ ਨਾ। ਅਸੀਂ ਕੋਠੀਆਂ ਵੀ ਪਾ ਲੀਆਂ, ਪੈਸਾ ਵੀ ਆ ਗਿਆ, ਜਾਇਦਾਦ ਦਾ, ਦੁਖੀ ਉਹ ਤੋਂ ਵੀ ਜ਼ਿਆਦੇ ਆ। ਉਹ ਸੁਖੀ ਕਿਉਂ ਸੀ? ਰੱਬ ਤੇ ਭਰੋਸਾ ਸੀ, ਗੁਰੂ ਤੇ ਭਰੋਸਾ ਸੀ।
ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਆ ਤੁਹਾਡੇ ਘਰਾਂ ਵਿੱਚ। ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ। ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ 'ਚ ਚੇਤੇ ਕਰੋਗੇ, ਪਛਤਾਓਗੇ।
ਇਸ ਤਰ੍ਹਾਂ ਦੇ ਬਿਆਨਾਂ ਤੋਂ ਸਵਾਲ ਕਈ ਨੇ ਜੋ ਲੋਕਾਂ ਦੇ ਮਨਾਂ ਦੇ ਵਿੱਚ ਪੈਦਾ ਹੋ ਰਹੇ ਨੇ ਕਿ ਵੱਧ ਬੱਚੇ ਪੈਦਾ ਕਰਨਾ ਹੀ ਇਸ ਸਮੱਸਿਆ ਦਾ ਹੱਲ ਹੈ? ਕੀ ਇਸ ਪਿੱਛੇ ਇੱਕ ਕਾਰਨ ਨੌਜਵਾਨਾਂ ਦਾ ਵਿਦੇਸ਼ਾਂ ਵੱਲ ਰੁਖ ਕਰਨਾ ਨਹੀਂ ਹੈ? ਕੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਿੱਖੀ ਨਾਲ ਜੋੜ ਕੇ ਸਮੱਸਿਆ ਘੱਟ ਕੀਤੀ ਜਾ ਸਕਦੀ ਹੈ? ਅਜੋਕਾ ਸਮਾਂ ਹੈ ਜਿੱਥੇ ਨੌਜਵਾਨ ਸਿੱਖੀ ਤੋਂ ਮੁਖ ਮੋੜ ਰਹੇ ਨੇ, ਇਸ ਲਈ ਯਤਨ ਪ੍ਰਸਾਰ ਲਈ ਹੋਣੇ ਚਾਹੀਦੇ ਨੇ। ਬਿਊਰੋ ਰਿਪੋਰਟ, Rozana Spokesman TV.